ਹੈਲੋ, ਸਭ ਤੋਂ ਪਹਿਲਾਂ 11ਵੀਂ ਜਮਾਤ ਦੇ ਸਾਰੇ ਬੱਚਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਕਰਨ ਜਾ ਰਹੇ ਹਾਂ ਫਿਜ਼ੀਕਲ ਐਜੂਕੇਸ਼ਨ ਦਾ ਪਾਠ ਨੰਬਰ 4 ਯੋਗ, ਜਿਸ ਵਿੱਚ ਆਪਾਂ ਲਾਸਟ ਵੀਡੀਓ ਵਿੱਚ ਕੀਤਾ ਯੋਗ ਦੀ ਪਰਿਭਾਸ਼ਾ, ਇਤਿਹਾਸ ਤੇ ਯੋਗ ਦਾ ਅਰਥ, ਮਹੱਤਤਾ। ਇਹ ਆਪਾਂ ਟੌਪਿਕ ਲਾਸਟ ਵੀਡੀਓ ਵਿੱਚ ਕਰਿਆ ਸੀ, ਠੀਕ ਹੈ ਜੀ। ਅੱਜ ਆਪਾਂ ਕਰਨ ਜਾ ਰਹੇ ਹਾਂ ਗਾਈਡਲਾਈਨਸ ਕੀ ਹੈ, ਯੋਗ ਕਰਨ ਵੇਲੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਠੀਕ ਹੈ, ਦਿਸ਼ਾ ਨਿਰਦੇਸ਼ ਕੀ ਹੁੰਦੇ ਆ। ਓਕੇ ਜੀ, ਇਹਦੇ ਆਪਾਂ ਪੁਆਇੰਟ ਅੱਜ ਡਿਸਕਸ ਕਰਾਂਗੇ। ਪਹਿਲਾ ਪੁਆਇੰਟ ਕੀ ਹੈ? ਸਭ ਤੋਂ ਪਹਿਲਾ ਪੁਆਇੰਟ ਹੈ, ਯੋਗ ਆਸਨ ਕਰਨ ਵੇਲੇ ਸਭ ਤੋਂ ਪਹਿਲਾਂ ਸੂਰਿਆ ਨਮਸਕਾਰ ਕਰਨਾ ਚਾਹੀਦਾ ਹੈ, ਠੀਕ ਹੈ ਜੀ। ਸੂਰਿਆ ਨਮਸਕਾਰ ਇਹਦਾ ਕੀ ਹੁੰਦਾ, ਸ਼ੁਰੂ ਵਿੱਚ ਕਰਦੇ ਆ। ਸੂਰਿਆ ਨਮਸਕਾਰ ਦੀ ਜਿਹੜੀ ਹੋਊਗੀ ਕਿਵੇਂ ਕਰਨਾ, ਇਹਨੂੰ ਜਿਹੜਾ ਵਿਸਥਾਰ ਵਿੱਚ ਆਪਾਂ ਅੱਗੇ ਕਰਾਂਗੇ। ਇਹ ਹੁੰਦਾ ਸੂਰਿਆ ਨਮਸਕਾਰ। ਤੁਸੀਂ ਵੇਖੋਗੇ ਨਮਸਕਾਰ ਮਤਲਬ ਜਿਹੜਾ ਆਪਾਂ ਹੱਥ ਜੋੜ ਕੇ ਸੂਰਜ ਨੂੰ ਨਮਸਕਾਰ ਕਰਨਾ, ਸੂਰਿਆ ਨਮਸਕਾਰ। ਇਹਦੀ ਵਿਧੀ ਕੀ ਹੁੰਦੀ ਹੈ, ਇਹ ਆਪਾਂ ਨੈਕਸਟ ਵੀਡੀਓ ਵਿੱਚ ਪੜਾਂਗੇ, ਠੀਕ ਹੈ। ਨੰਬਰ 2 ਹੈਗਾ, ਅੱਜ ਆਪਾਂ ਪੁਆਇੰਟ ਹੀ ਡਿਸਕਸ ਕਰਨੇ ਆ, ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣਾ ਚਾਹੀਦਾ, ਠੀਕ ਹੈ। ਸਟਾਰਟਿੰਗ ਕਰਨੀ ਚਾਹੀਦੀ ਹੈ ਸੂਰਿਆ ਨਮਸਕਾਰ ਤੋਂ। ਨੰਬਰ 2 ਹੈਗਾ ਟਾਈਮਿੰਗ। ਯੋਗ ਦਾ ਸਮਾਂ, ਸਵੇਰ ਦਾ ਸਮਾਂ ਯੋਗ ਕਰਨ ਲਈ ਸਭ ਤੋਂ ਵਧੀਆ ਮੰਨਿਆ ਗਿਆ ਹੈ, ਠੀਕ ਹੈ। ਯੋਗ ਕਰਨ ਲਈ ਸਭ ਤੋਂ ਵਧੀਆ ਟਾਈਮ ਹੈਗਾ ਮਾਰਨਿੰਗ ਟਾਈਮ, ਸਵੇਰ ਦਾ ਸਮਾਂ। ਨੰਬਰ 3 ਹੈਗਾ, ਯੋਗ ਆਸਨ ਹਰ ਰੋਜ਼ ਕਰਨੇ ਚਾਹੀਦੇ ਹਨ। ਯੋਗ ਆਸਨ ਹਰ ਰੋਜ਼ ਕਰਨੇ ਚਾਹੀਦੇ, ਮਤਲਬ ਇਹ ਨਹੀਂ ਹੋਣਾ ਚਾਹੀਦਾ ਇੱਕ ਦਿਨ ਕਰ ਲਿਆ, 2 ਦਿਨ ਛੱਡਤਾ, ਇੱਕ ਦਿਨ ਫਿਰ 2 ਦਿਨ ਕਰ ਲਿਆ, ਫਿਰ 3 ਦਿਨ ਦਾ ਗੈਪ ਹੈ, ਤਾਂ ਇਹ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਕੀ ਆ, ਜਿਹੜੀ ਪ੍ਰੈਕਟਿਸ ਹੁੰਦੀ ਆ ਉਹ ਡੇਲੀ ਆਸਨ ਕਰਨ ਨਾਲ ਹੀ ਹੁੰਦੀ ਹੈ। ਸੋ ਆਪਾਂ ਨੂੰ ਜਿਹੜੇ ਵੀ ਯੋਗ ਕਰਨੇ ਆ ਉਹ ਲਗਾਤਾਰ ਕਰਨੇ ਚਾਹੀਦੇ ਹਨ, ਕੰਟੀਨਿਊ ਕਰਨੇ ਚਾਹੀਦੇ ਹਨ। ਨੰਬਰ 4 ਹੈਗਾ, ਯੋਗ ਆਸਨ ਸ਼ੁਰੂ ਵਿੱਚ ਕਿਸੇ ਮਾਹਰ ਦੀ ਦੇਖ ਰੇਖ ਵਿੱਚ ਹੀ ਕਰਨੇ ਚਾਹੀਦੇ ਹਨ, ਠੀਕ ਹੈ। ਕੋਈ ਵੀ ਕੰਮ ਕਰਦੇ ਆ ਹਮੇਸ਼ਾ ਉਹ ਕਿਸੇ ਗਾਈਡ ਦੇ ਅੰਡਰ ਹੀ ਕਰਨਾ ਚਾਹੀਦਾ, ਕਿਸੇ ਗੁਰੂ ਦੇ ਅੰਡਰ ਹੀ ਕਰਨਾ ਚਾਹੀਦਾ, ਜਿਹੜਾ ਕਿ ਆਪਾਂ ਨੂੰ ਇਹਦੇ ਗੁਣ ਔਗਣ ਬਾਰੇ ਦੱਸਦਾ, ਸਹੀ ਗਲਤ ਬਾਰੇ ਦੱਸਦਾ ਹੈ। ਇਸ ਨਾਲ ਹੀ ਕੀ ਹੈ, ਯੋਗ ਵੀ ਕਿਸੇ ਐਕਸਪਰਟ ਬੰਦੇ, ਕਿਸੇ ਮਾਹਰ ਬੰਦੇ ਜਿਹੜਾ ਕਿ ਯੋਗ ਬਾਰੇ ਪੂਰੀ ਜਾਣਕਾਰੀ ਰੱਖਦਾ ਹੋਵੇ, ਉਸ ਦੀ ਦੇਖ ਰੇਖ ਵਿੱਚ ਹੀ ਕਰਨੇ ਚਾਹੀਦੇ ਹਨ। ਨੰਬਰ 5 ਹੈਗਾ, ਸਭ ਤੋਂ ਪਹਿਲਾਂ ਆਰਾਮਦਾਇਕ ਅਤੇ ਫਿਰ ਕਲਚਰਲ ਆਸਨ ਕਰਨੇ ਚਾਹੀਦੇ ਹਨ। ਸਭ ਤੋਂ ਪਹਿਲਾਂ ਕੀ ਹੁੰਦਾ ਯੋਗ ਵਿੱਚ, ਕੀ ਹੁੰਦਾ ਯੋਗ ਵਿੱਚ ਆਸਨ ਪਏ ਆ ਜਿਹੜੇ ਮਤਲਬ ਬਹੁਤ ਹੀ ਟਿਪੀਕਲ ਆ, ਬਹੁਤ ਜਿਹੜੇ ਸਰੀਰ ਨੂੰ ਪੂਰੇ ਲਚਕੀਲੇ ਆਸਨ ਪਏ ਜਿਹਨੂੰ ਆਪਾਂ ਕਹਿ ਸਕਦੇ, ਜਿਹਦੇ ਵਿੱਚ ਸਰੀਰ ਨੂੰ ਦੂਹਰਾ ਵੀ ਕਰ ਦਿੰਦੇ ਹੁੰਦੇ। ਜਿਵੇਂ ਕੀ ਹੁੰਦਾ, ਜੇ ਉਦਾਹਰਨ ਹੈਗੀ ਆ ਚੱਕਰ ਆਸਨ, ਠੀਕ ਆ। ਇਹਦੇ ਵਿੱਚ ਕੀ ਹੁੰਦਾ, ਸਰੀਰ ਇੱਕ ਚੱਕਰ ਦੀ ਸ਼ੇਪ ਵਿੱਚ ਬਣ ਜਾਂਦਾ, ਅਰਧ ਗੋਲੇ ਦੀ ਸ਼ੇਪ ਵਿੱਚ ਬਣ ਜਾਂਦਾ ਹੁੰਦਾ ਇਹ। ਪਰੰਤੂ ਇਹਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਆਰਾਮਦਾਇਕ ਆਸਣ ਹੀ ਕਰਨੇ ਚਾਹੀਦੇ ਜਿਹੜੇ ਆਪਾਂ ਨੋਰਮਲ ਕਰ ਸਕੀਏ, ਇੱਕ ਨੋਰਮਲ ਸਰੀਰ ਕਰ ਸਕਦਾ। ਇਹ ਨਹੀਂ ਹੋਣਾ ਚਾਹੀਦਾ ਆਪਾਂ ਪਹਿਲੇ ਦਿਨ ਹੀ ਆਪਾਂ ਔਖੇ ਤੋਂ ਔਖੇ ਆਸਣ ਕਰ ਲਈਏ ਅਤੇ ਜਿਹਦੇ ਨਾਲ ਆਪਣੇ ਸਰੀਰ ਵਿੱਚ ਕੋਈ ਸਹੀ ਹੋਣ ਦੀ ਥਾਂ ਉਹਦੇ ਗਲਤ ਪ੍ਰਭਾਵ ਪੈ ਜਾਣ। ਨੰਬਰ ਨੈਕਸਟ ਹੈਗਾ, ਯੋਗ ਆਸਣ ਬਿਨਾਂ ਝਟਕੇ ਤੋਂ ਹੌਲੀ ਹੌਲੀ ਕਰਨੇ ਚਾਹੀਦੇ ਹਨ। ਆਸਣ ਕਰਨ ਸਮੇਂ ਜਲਦਬਾਜ਼ੀ ਨਹੀਂ ਕਰਨੀ। ਜਿਹੜਾ ਵੀ ਯੋਗ ਦਾ ਪ੍ਰੋਸੈਸ ਨਾ, ਯੋਗ ਇਹ ਤਾਂ ਇਹੀ ਰੂਲ ਆ, ਇਹ ਕੌਨਸਨਟਰੇਸ਼ਨ ਬਣਾਉਂਦਾ ਬੰਦੇ ਵਿੱਚ, ਇਕਾਗਰ ਹੋ ਕੇ ਕਰਨੇ ਚਾਹੀਦੇ, ਬਹੁਤ ਹੀ ਆਰਾਮ ਨਾਲ ਸਰੀਰ ਨੂੰ ਆਸਣ ਕਰਨੇ ਚਾਹੀਦੇ। ਇਹ ਨਹੀਂ ਹੋ ਝਟਕੇ ਨਾਲ ਨਹੀਂ ਕਰਨੇ ਚਾਹੀਦੇ, ਇਹ ਆਰਾਮ ਨਾਲ ਆਸਣ ਕਰਨੇ ਚਾਹੀਦੇ। ਤੁਸੀਂ ਸਾਰਿਆਂ ਨੇ ਵੀਡੀਓ ਵੀ ਵੇਖੀ ਹੋਣੀ ਹੈ ਅਤੇ ਕਦੇ ਤੁਸੀਂ ਟੀਵੀ ਜਾਂ ਯੋਗ ਕਰਦੇ ਬੰਦੇ ਨੂੰ ਵੀ ਵੇਖਿਆ ਹੋਣਾ। ਯੋਗ ਕੀ ਕਰਨੇ ਚਾਹੀਦੇ ਆ? ਬਹੁਤ ਹੀ ਆਰਾਮ ਨਾਲ ਕਰਨੇ ਚਾਹੀਦੇ ਹਨ। ਨੰਬਰ ਨੈਕਸਟ ਹੈਗਾ, ਯੋਗ ਆਸਣ ਸਰੀਰਕ ਸਮਰੱਥਾ ਅਨੁਸਾਰ ਹੀ ਕਰਨੇ ਚਾਹੀਦੇ ਹਨ। ਅਲੱਗ-ਅਲੱਗ ਬੰਦੇ ਦੇ ਸਰੀਰ ਦੀ ਅਲੱਗ-ਅਲੱਗ ਸਮਰੱਥਾ ਹੁੰਦੀ ਹੈ, ਠੀਕ ਹੈ ਜੀ। ਇਸ ਲਈ ਆਪਣੇ ਸਰੀਰ ਦੀ ਸਮਰੱਥਾ ਅਨੁਸਾਰ ਹੀ ਆਸਣ ਕਰਨੇ ਚਾਹੀਦੇ ਹਨ। ਇਹ ਕਿਸੇ ਦੇ ਮਗਰ ਲੱਗ ਕੇ ਆਪਾਂ ਨੂੰ ਕੋਈ ਆਸਣ ਨਹੀਂ ਕਰਨਾ ਚਾਹੀਦਾ ਵੀ ਉਹ ਬੰਦਾ ਵੀ ਉਹ ਆਸਣ ਕਰ ਲਿਆ, ਹੋ ਸਕਦਾ ਉਹਦਾ ਸਰੀਰ ਇਹ ਆਸਣ ਕਰਨ ਦੇ ਯੋਗ ਹੋਵੇ, ਪਰੰਤੂ ਆਪਣਾ ਸਰੀਰ ਉਹ ਆਸਣ ਕਰਨ ਦੇ ਯੋਗ ਨਾ ਹੋਵੇ, ਇਸ ਕਰਕੇ ਆਪਾਂ ਉਹਦੇ ਗਲਤ ਪ੍ਰਭਾਵ ਹੇਠ ਆ ਸਕਦੇ ਹਾਂ। ਨੈਕਸਟ ਹੈਗਾ, ਜੇਕਰ ਸ਼ਾਮ ਨੂੰ ਯੋਗ ਆਸਣ ਕਰਨੇ ਹੋਣ ਤਾਂ ਦੁਪਹਿਰ ਦੇ ਖਾਣੇ ਤੋਂ 3 ਤੋਂ 4 ਘੰਟੇ ਦਾ ਅੰਤਰਾਲ ਹੋਣਾ ਚਾਹੀਦਾ ਹੈ, ਠੀਕ ਹੈ। ਯੋਗ ਆਸਣ ਕਰਨ ਤੋਂ ਮਤਲਬ ਪੇਟ ਕੀ ਹੋਣਾ ਚਾਹੀਦਾ? ਖਾਲੀ ਹੋਣਾ ਚਾਹੀਦਾ। ਘੱਟੋ ਘੱਟ 4 ਘੰਟੇ ਪਹਿਲਾਂ, 3 ਘੰਟੇ ਪਹਿਲਾਂ ਖਾਣਾ ਖਾਧਾ ਹੋਣਾ ਚਾਹੀਦਾ, ਜੇ ਤੁਸੀਂ ਸ਼ਾਮ ਨੂੰ ਤੁਹਾਡਾ ਟਾਈਮ ਹੈ ਯੋਗ ਆਸਣ ਕਰਨ ਦਾ। ਨੈਕਸਟ ਹੈਗਾ, ਜੇਕਰ ਹਮੇਸ਼ਾ ਖੁੱਲ੍ਹੀ, ਸਾਫ਼ ਸੁਥਰੀ, ਹਵਾਦਾਰ ਅਤੇ ਸ਼ਾਂਤ ਮਾਹੌਲ ਵਿੱਚ ਹੀ ਯੋਗ ਕਰਨਾ ਚਾਹੀਦਾ, ਠੀਕ ਹੈ। ਜਿੱਥੇ ਵੀ ਯੋਗ ਕਰਨੀ ਉਹ ਕੀ ਹੋਣੀ ਚਾਹੀਦੀ ਹੈ? ਸਾਫ਼ ਹੋਣੀ ਚਾਹੀਦੀ ਹੈ, ਹਵਾਦਾਰ ਹੋਣੀ ਚਾਹੀਦੀ ਹੈ, ਖੁੱਲ੍ਹਾ ਹੋਣਾ ਚਾਹੀਦਾ। ਕੋਸ਼ਿਸ਼ ਕਰੋ ਇਹ ਇੱਕ ਗਰਾਊਂਡ ਵਿੱਚ ਹੀ ਕੀਤੇ ਜਾਣ, ਠੀਕ ਹੈ। ਨੰਬਰ ਨੈਕਸਟ ਹੈਗਾ, ਸਾਨੂੰ ਆਸਣ ਪੱਕੇ ਫਰਸ਼ 'ਤੇ ਨਹੀਂ ਸਗੋਂ ਉਸ ਉੱਪਰ ਕੋਈ ਦਰੀ ਜਾਂ ਮੈਟ ਵਿਛਾ ਕੇ ਕਰਨੇ ਚਾਹੀਦੇ ਹਨ, ਠੀਕ ਹੈ। ਡਾਇਰੈਕਟ ਆਪਾਂ ਨੂੰ ਫਰਸ਼ 'ਤੇ ਆਸਣ ਨਹੀਂ ਕਰਨੇ ਚਾਹੀਦੇ, ਉਹਦੇ ਉੱਤੇ ਦਰੀ ਜਾਂ ਮੈਟ ਵਿਛਾਉਣਾ ਚਾਹੀਦਾ। ਨੈਕਸਟ ਹੈਗਾ, ਯੋਗ ਕਰਨ ਤੋਂ ਪਹਿਲਾਂ ਮੌਸਮ ਦੇ ਅਨੁਸਾਰ ਗਰਮ ਜਾਂ ਠੰਡੇ ਪਾਣੀ ਨਾਲ ਪਹਿਲਾਂ ਨਹਾ ਲੈਣਾ ਵਧੀਆ ਰਹਿੰਦਾ ਹੈ, ਪਰ ਜੇਕਰ ਯੋਗ ਕਰਨ ਤੋਂ ਬਾਅਦ ਨਹਾਉਣਾ ਹੈ ਤਾਂ ਘੱਟੋ ਤੋਂ ਘੱਟ ਅੱਧੇ ਘੰਟੇ ਦਾ ਅੰਤਰਾਲ ਹੋਣਾ ਚਾਹੀਦਾ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਨੂੰ ਯੋਗ ਕਰਨ ਤੋਂ ਪਹਿਲਾਂ ਹੀ ਆਪਾਂ ਗਰਮ ਪਾਣੀ ਨਾਲ ਨਹਾ ਲਈਏ, ਠੀਕ ਹੈ, ਗਰਮ ਜਾਂ ਕੋਸੇ ਪਾਣੀ ਨਾਲ ਮੌਸਮ ਦੇ ਅਕੋਰਡਿੰਗ। ਪਰੰਤੂ ਜੇਕਰ ਫਿਰ ਵੀ ਆਪਾਂ ਕਹਿੰਦੇ ਹਾਂ ਬਈ ਬਾਅਦ ਵਿੱਚ ਹੀ ਨਹਾਉਣਾ ਤਾਂ ਫਿਰ ਉਹ ਯੋਗ ਆਸਣ ਤੋਂ ਘੱਟੋ ਘੱਟ ਅੱਧਾ ਘੰਟਾ ਬਾਅਦ ਵਿੱਚ ਨਹਾਉਣਾ ਚਾਹੀਦਾ, ਤਾਂ ਜੋ ਜਿਹੜੇ ਸਰੀਰ ਦਾ ਤਾਪਮਾਨ ਹੁੰਦਾ ਉਹ ਸੰਤੁਲਿਤ ਹੋ ਜੇ, ਉਸ ਤੋਂ ਬਾਅਦ ਹੀ ਨਹਾਉਣਾ ਚਾਹੀਦਾ ਹੈ। ਨੈਕਸਟ ਹੈਗਾ, ਯੋਗ ਕਰਨ ਸਮੇਂ ਸਾਹ ਅੰਦਰ ਲੈ ਕੇ ਜਾਣ ਅਤੇ ਬਾਹਰ ਕੱਢਣ ਦੀ ਕਿਰਿਆ ਤਰਤੀਬ ਠੀਕ ਹੋਣੀ ਚਾਹੀਦੀ ਹੈ, ਤਾਂ ਹੀ ਯੋਗ ਦਾ ਫਾਇਦਾ ਹੁੰਦਾ ਹੈ, ਠੀਕ ਹੈ। ਯੋਗ ਵਿੱਚ ਜਿਹੜਾ ਵੀ ਆਪਾਂ ਆਸਣ ਕਰਦੇ ਹਾਂ, ਸਾਹ ਨੂੰ ਅੰਦਰ ਲੈ ਕੇ ਜਾਣਾ ਅਤੇ ਬਾਹਰ ਲੈ ਕੇ ਆਉਣਾ, ਉਹ ਜਿਹੜਾ ਕੀ ਹੋਣਾ ਚਾਹੀਦਾ, ਉਹ ਸਹੀ ਹੋਣੀ ਚਾਹੀਦੀ ਹੈ ਉਹ ਕਿਰਿਆ, ਕਿਉਂਕਿ ਸਾਰਾ ਜਿਹੜਾ ਯੋਗ ਹੁੰਦਾ ਤਕਰੀਬਨ ਆਪਣੇ ਸਾਹ ਕਿਰਿਆ 'ਤੇ ਹੀ ਡਿਪੈਂਡ ਕਰਦਾ, ਠੀਕ ਹੈ। ਇਹ ਜਿਹੜੀ ਕਿਰਿਆ ਹੋਣੀ ਚਾਹੀਦੀ ਹੈ, ਇਹ ਸਹੀ ਹੋਣੀ ਚਾਹੀਦੀ ਹੈ, ਤਾਂ ਹੀ ਯੋਗ ਦਾ ਕੀ ਹੋਊਗਾ, ਬੈਨੀਫਿਟ ਹੋਊਗਾ, ਨਹੀਂ ਤਾਂ ਇਹਦੇ ਗਲਤ ਪ੍ਰਭਾਵ ਪੈ ਸਕਦੇ ਆ, ਠੀਕ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਕੀਤਾ ਹੈਗਾ ਯੋਗ ਕਰਨ ਲਈ ਧਿਆਨ ਦੇਣ ਯੋਗ ਗੱਲਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜੀ, ਠੀਕ ਹੈ ਜੀ। ਜੇਕਰ ਤੁਹਾਨੂੰ ਕੋਈ ਵੀ ਇਸ ਸੰਬੰਧੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਮੇਰੇ ਨਾਲ ਕਮੈਂਟ ਬਾਕਸ ਵਿੱਚ ਆਪਣਾ ਕੁਐਸਚਨ ਕਰ ਸਕਦੇ ਹੋ। ਨੈਕਸਟ ਵੀਡੀਓ ਵਿੱਚ ਆਪਾਂ ਕਰਾਂਗੇ ਸੂਰਿਆ ਨਮਸਕਾਰ, ਜਿਹੜਾ ਕਿ ਪਹਿਲਾ ਪੁਆਇੰਟ ਆ ਸਟਾਰਟਿੰਗ ਵਿੱਚ ਕਰਨਾ ਚਾਹੀਦਾ। ਇਹ ਆਪਾਂ ਨੈਕਸਟ ਵੀਡੀਓ ਵਿੱਚ ਕਰਾਂਗੇ ਜੀ। Thank you ਜੀ, ਧੰਨਵਾਦ।